ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅੱਜ ਮਨ ਬੜਾ ਪ੍ਰਸੰਨ ਆ ਕਿਉਂਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਹੋਰ ਘਰ ਦੀ ਸੇਵਾ ਜਿਹੜੀ ਆ ਉਹ ਸੰਪੂਰਨ ਹੋਈ ਸੀਗੀ। ਤੇ ਜਿਵੇਂ ਕਿ ਤੁਹਾਨੂੰ ਪਤਾ ਆ, ਸੇਵਾ ਸੰਪੂਰਨ ਤੋਂ ਹੋਣ ਤੋਂ ਬਾਅਦ ਵੀ ਜਿਹੜਾ ਆ ਪਹੁੰਚ ਕੇ ਇੱਕ ਵਾਰੀ ਸਾਰੀ ਸੰਗਤ ਦਾ ਧੰਨਵਾਦ ਕਰੀਦਾ ਜਿਨ੍ਹਾਂ ਨੇ ਸੇਵਾ ਕੀਤੀ ਹੁੰਦੀ ਆ। ਤੇ ਬੜੀ ਪ੍ਰਸੰਨਤਾ ਹੁੰਦੀ ਆ ਕਿ ਜਦੋਂ ਅਸੀਂ ਕਿਸੇ ਦੇ ਥੋੜ੍ਹੀ ਜਿਹੀ ਮਿਹਨਤ ਕਰਨ ਦੇ ਨਾਲ ਜਿਹੜਾ ਆ ਕਿਸੇ ਵੀਰ ਦਾ ਕਾਰਜ ਸਵਰ ਜਾਂਦਾ ਆ। ਜਿਵੇਂ ਕਿ ਇਹ ਪਰਿਵਾਰ ਨਾਲ ਤੁਹਾਨੂੰ ਪਹਿਲਾਂ ਮਿਲਾ ਚੁੱਕੇ ਆ ਜਿਨ੍ਹਾਂ ਕੋਲ ਘਰ ਨਹੀਂ ਸੀ ਹੈਗਾ, ਤੇ ਆਪਾਂ ਸੰਗਤ ਨੂੰ ਬੇਨਤੀ ਕੀਤੀ ਵੀ ਇੱਕ ਅਸੀਂ ਕਮਰਾ ਪਾ ਦਈਏ, ਲੈਟਰਿਨ ਬਾਥਰੂਮ ਬਣਾ ਦਈਏ। ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਅਸੀਂ ਉਸੇ ਘਰ ਦੇ ਵਿੱਚ ਖੜ੍ਹੇ ਆ। ਕੰਮ ਚੱਲ ਰਿਹਾ, ਲੈਂਟਰ ਪੈ ਗਿਆ ਵਾ ਤੇ ਬਸ ਥੋੜ੍ਹੇ ਚਿਰ ਤੋਂ ਇਹ ਸ਼ਟਰਿੰਗ ਜਿਹੜੀ ਖੁੱਲ੍ਹ ਜਾਣੀ ਆ। ਇਸੇ ਤਰ੍ਹਾਂ ਹੀ ਲੈਟਰਿਨ ਬਾਥਰੂਮ ਵੀ ਬਣ ਚੁੱਕੇ ਆ, ਉਹ ਵੀ ਥੋੜ੍ਹਾ ਜਿਹਾ ਕੰਮ ਰਹਿੰਦਾ, ਉਹ ਵੀ ਜਲਦੀ ਹੋ ਜਾਊਗਾ। ਤੇ ਇਹ ਸਾਰਾ ਕੁਝ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਇਆ ਆ। ਤੇ ਜਿਵੇਂ ਕਿ ਤੁਹਾਨੂੰ ਪਤਾ ਆ ਕਿ ਇੱਕ ਵਾਰੀ ਜ਼ਰੂਰ ਦੱਸੀਦਾ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਹੁੰਦੀ ਹੈ, ਸਾਰੀ ਜਿਹੜੀ ਸੇਵਾ ਆ ਇਹ ਪਰਿਵਾਰ ਦੇ ਅਕਾਊਂਟ 'ਚ ਗਈ ਆ। ਇਹਦਾ ਜੋ 1 ਰੁਪਈਆ ਵੀ ਮੇਰੇ ਅਕਾਊਂਟ 'ਚ ਨਹੀਂ ਗਿਆ, ਸਿੱਧੀ ਪਰਿਵਾਰ ਦੇ ਅਕਾਊਂਟ ਦੇ ਵਿੱਚ ਸੇਵਾ ਗਈ। ਔਰ ਕੱਲੇ ਕੱਲੇ ਪੈਸੇ ਦਾ ਜਿਹੜਾ ਆ ਉਹ ਸਾਡੇ ਕੋਲ ਲਿਖਿਆ ਹੁੰਦਾ ਕਿ ਕਿੱਥੇ ਕਿਹੜੇ ਕਿਹੜੇ ਵੀਰ ਨੇ ਸੇਵਾ ਭੇਜੀ ਔਰ ਕਿੰਨੀ ਸੇਵਾ ਆਈ ਔਰ ਜਿਹੜੀ ਆ ਪਰਿਵਾਰ ਨੂੰ ਪਹੁੰਚ ਗਈ ਸੇਵਾ, ਉਹ ਲੱਗ ਵੀ ਗਈ ਜਾਂ ਨਹੀਂ ਲੱਗੀ, ਅੱਗੇ ਵੀ ਧਿਆਨ ਰੱਖੀਦਾ। ਇਹ ਸਾਡੇ ਨਾਲ ਜਿਹੜੇ ਗੁਰਸਿੱਖ ਪਿਆਰੇ ਪਿੰਡ ਤੋਂ ਹੀ ਜੁੜੇ ਆ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਆ ਨਾਲ ਸਾਰਾ ਧਿਆਨ ਰੱਖਿਆ ਵੀ ਸੰਗਤ ਦੀ ਸੇਵਾ ਦਾ ਇੱਕ ਇੱਕ ਰੁਪਈਆ ਜਿਹੜਾ ਆ ਉਹ ਅੱਗੇ ਸਹੀ ਜਗ੍ਹਾ ਤੇ ਵਰਤਿਆ ਜਾਵੇ, ਸਹੀ ਤਰੀਕੇ ਨਾਲ ਜਿਹੜਾ ਆ ਬੜੇ ਤਰੀਕੇ ਦੇ ਨਾਲ ਜਿਹੜਾ ਆ ਪੂਰੇ ਚਾਰ ਦੀਵਾਰੀ ਵੀ ਵਲੀ ਗਈ, ਕਮਰਾ ਵੀ ਪੈ ਗਿਆ, ਨਾਲ ਲੈਟਰਿੰਗ ਬਾਥਰੂਮ ਵੀ ਤਿਆਰ ਹੋ ਰਿਹਾ ਆ। ਸੋ ਸਾਰਾ ਬੜੀ ਹੀ ਜਿੰਨੀ ਕੁ ਸੇਵਾ ਆਈ ਸੀ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਉਹਦੇ ਨਾਲ ਉਹਦੇ ਵਿੱਚ ਬੜਾ ਵਧੀਆ ਤਰੀਕੇ ਨਾਲ ਐਡਜਸਟ ਕੀਤਾ ਗੁਰੂ ਪਿਆਰਿਆਂ ਨੇ ਸਾਰਿਆਂ ਨੇ ਮਿਲ ਕੇ। ਸੋ ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਆ ਔਰ ਹਰ ਵੀਡੀਓ ਦੀ ਤਰ੍ਹਾਂ ਜਿਹੜਾ ਆ ਇੱਕ ਵਾਰੀ ਸੰਗਤ ਦਾ ਧੰਨਵਾਦ ਬਾਏ ਨੇਮ ਕਰੀਦਾ ਆ ਤਾਂ ਕਿ ਸਾਰੇ ਵੀਰਾਂ ਨੂੰ ਪਤਾ ਲੱਗ ਜੇ ਕਿ ਸਾਡੀ ਜਿਹੜੀ ਸੇਵਾ ਹੈ ਉਹ ਸਹੀ ਜਗ੍ਹਾ ਤੇ ਪਹੁੰਚ ਚੁੱਕੀ ਆ। ਤੇ ਸਭ ਤੋਂ ਪਹਿਲਾ ਨਾਮ ਤੇ ਮੈਂ ਲੈਣਾ ਚਾਹੂੰਗਾ ਭਾਈ ਬਲਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਸਾਰੀ ਜਗ੍ਹਾ ਸੀਗੀ ਇਹ ਇਹਨਾਂ ਦੀ ਸੀਗੀ ਔਰ ਇਹਨਾਂ ਨੇ ਇਹ ਜਗ੍ਹਾ ਆਪਣੀ ਫੈਮਿਲੀ ਨੂੰ ਦਿੱਤੀ ਹੈ ਸਾਰੀ। ਸੋ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਭਾਈ ਸਾਹਿਬ ਦਾ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਇਹਦੇ ਵਿੱਚੋਂ ਸਰਦਾਰ ਸੰਦੀਪ ਸਿੰਘ ਜੀ ਨੇ ਬੈਂਗਲੌਰ ਤੋਂ 2000 ਰੁਪਈਆ, ਸਰਦਾਰ ਜਤਿੰਦਰਪਾਲ ਸਿੰਘ ਜੀ ਜਲੰਧਰ ਤੋਂ 5000, ਸਰਦਾਰ ਪ੍ਰਭਜੋਤ ਸਿੰਘ ਜੀ ਕੈਨੇਡਾ ਤੋਂ 8500, ਸਰਦਾਰ ਮਨਦੀਪ ਸਿੰਘ ਜੀ ਕੈਨੇਡਾ ਤੋਂ 5000, ਸਰਦਾਰ ਜਸਕੀਰਤ ਸਿੰਘ ਜੀ ਕੈਨੇਡਾ ਤੋਂ 10,000, ਸਰਦਾਰ ਜਗਦੀਪ ਸਿੰਘ ਜੀ ਜਲੰਧਰ ਤੋਂ 1100, ਵੀਰ ਜੋਤ ਸਿੱਧੂ ਆ ਲੁਧਿਆਣੇ ਤੋਂ 501 ਰੁਪਈਏ, ਸਰਦਾਰ ਵਰਿਆਮ ਸਿੰਘ ਜੀ ਨਿਊਜ਼ੀਲੈਂਡ ਤੋਂ 5000, ਸਰਦਾਰ ਹਰਲੀਨ ਸਿੰਘ USA ਤੋਂ 6058 ਰੁਪਈਏ 41 ਪੈਸੇ, ਵੀਰ ਹਨੀ ਸਿੰਘ ਆ ਸੰਗਰੂਰ ਤੋਂ 6006 ਰੁਪਈਏ 33 ਪੈਸੇ, ਸਰਦਾਰ ਸੰਦੀਪ ਸਿੰਘ ਜੀ ਗੁਰਦਾਸਪੁਰ ਤੋਂ 5000, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਪਠਾਨਕੋਟ ਤੋਂ 5000, ਸਰਦਾਰ ਗੁਰਸਿਮਰਨ ਸਿੰਘ ਜੀ ਕੈਨੇਡਾ ਤੋਂ 10,007 ਰੁਪਈਏ 25 ਪੈਸੇ, ਸਰਦਾਰ ਹਰਕੀਰਤ ਸਿੰਘ ਜੀ ਨਿਊਜ਼ੀਲੈਂਡ ਤੋਂ 10,000, ਸਰਦਾਰ ਬਲਜਿੰਦਰ ਸਿੰਘ ਜੀ ਲੁਧਿਆਣੇ ਤੋਂ 2500, ਸਰਦਾਰ ਬਲਦੀਪ ਸਿੰਘ ਜੀ ਆਸਟ੍ਰੇਲੀਆ ਤੋਂ 7999 ਰੁਪਈਏ 92 ਪੈਸੇ, ਸਰਦਾਰ ਰੁਪਿੰਦਰ ਸਿੰਘ ਜੀ ਜਲੰਧਰ ਤੋਂ 4500, ਇੱਕ ਸਰਦਾਰ ਜੁਝਾਰ ਸਿੰਘ ਗੁਰਤੇਜ ਸਿੰਘ 20,226 ਰੁਪਏ 12 ਪੈਸੇ, ਭੈਣ ਗੁਰਮਿਲਾਪ ਕੌਰ ਆ USA ਤੋਂ 15,131 ਰੁਪਏ 20 ਪੈਸੇ, ਵੀਰ ਗੁਰਜੋਤ ਸਿੰਘ ਅੰਮ੍ਰਿਤਸਰ ਤੋਂ 9700, ਸਿੰਗਾਪੁਰ ਵਾਲੇ ਵੀਰ ਨੇ 15,000, ਸਰਦਾਰ ਰਮਣੀਕ ਸਿੰਘ ਜੀ ਪਟਿਆਲਾ ਤੋਂ 1000, ਸਰਦਾਰ ਸੁਖਵਿੰਦਰ ਸਿੰਘ ਜੀ ਮੋਹਾਲੀ ਤੋਂ 2000, ਵੀਰ ਹਰਸ਼ UK ਤੋਂ 1500 ਰੁਪਈਆ 24 ਪੈਸੇ, ਵੀਰ ਯਾਦਵਿੰਦਰ ਸਿੰਘ USA ਤੋਂ 7000, ਸਰਦਾਰ ਗੁਰਵਿੰਦਰ ਸਿੰਘ ਜੀ ਮੋਹਾਲੀ ਤੋਂ 1200, ਸਰਦਾਰ ਹਰਜਿੰਦਰ ਸਿੰਘ ਜੀ USA ਤੋਂ 5000, ਸਰਦਾਰ ਹਰਜਿੰਦਰ ਸਿੰਘ ਜੀ ਮੋਹਾਲੀ ਤੋਂ 5000, ਸਰਦਾਰ ਸ਼ਮਸ਼ੇਰ ਸਿੰਘ ਟੋਰਾਂਟੋ ਤੋਂ 10,000, ਸਰਦਾਰ ਮਨਮੀਤ ਸਿੰਘ ਮੋਗੇ ਤੋਂ 300, ਸਰਦਾਰ ਜਗਮੋਹਨ ਸਿੰਘ ਲੁਧਿਆਣੇ ਤੋਂ 5000, ਸਰਦਾਰ ਸੁਖਰਾਜਵੀਰ ਸਿੰਘ ਆਸਟ੍ਰੇਲੀਆ ਤੋਂ 10,200 ਰੁਪਏ 77 ਪੈਸੇ, ਸਰਦਾਰ ਹਰਦੀਪ ਸਿੰਘ ਇਟਲੀ ਤੋਂ 2000, ਡਾਕਟਰ ਸਕੱਤਰ ਸਿੰਘ ਕੱਕੜਾਂ ਤੋਂ 1500 ਤੇ ਇੱਕ ਹੋਰ ਵੀਰ ਦੀ 500 ਰੁਪਈਆ ਸੇਵਾ। ਸੋ ਇਹ ਸਾਰੀ ਸੇਵਾ ਮਿਲਾ ਕੇ 2,06,431 ਰੁਪਏ ਤੇ 24 ਪੈਸੇ ਸੇਵਾ ਆ, ਜਿਹੜੀ ਪੈਸਿਆਂ ਸਮੇਤ ਇਕੱਲੇ ਇਕੱਲਾ ਪੈਸਾ ਵੀ ਜਿਹੜਾ ਉਹ ਵੀ ਪਰਿਵਾਰ ਕੋਲ ਪਹੁੰਚਿਆ ਆ ਤੇ ਉਹਦੇ ਨਾਲ ਕਾਰਜ ਸਵਰਿਆ ਆ। ਤੇ ਤੁਹਾਨੂੰ ਮੇਰੀ ਅਰਦਾਸ ਹੈ, ਤੁਹਾਡੇ ਸਾਰਿਆਂ ਅੱਗੇ ਬੇਨਤੀ ਆ ਵੀ ਇਸੇ ਤਰ੍ਹਾਂ ਹੀ ਜਿਹੜਾ ਸਹਿਯੋਗ ਦਿੰਦੇ ਰਹੋ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਤੁਹਾਡਾ ਜਿਹੜਾ ਸੇਵਾ ਹੈ ਤੁਹਾਡੀ ਉਹ ਸਹੀ ਜਗ੍ਹਾ ਤੇ ਲੱਗਦੀ ਰਹੇ। ਸੋ ਇਹ ਵੀਰ ਜਿਨ੍ਹਾਂ ਨੇ ਇਹ ਕਾਰਜ ਆਰੰਭ ਕਰਾਇਆ ਹੈ, ਮੈਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਇੱਕ ਵਾਰੀ ਇਹਨਾਂ ਦੇ ਵੀ ਜ਼ਰੂਰ ਫੀਡਬੈਕ ਲਵਾਂਗੇ ਵੀ ਇਹ ਸਾਰਾ ਕਾਰਜ ਕਿਵੇਂ ਹੋਇਆ ਜੀ।
ਇਹ ਸਭ ਤੋਂ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਸੇਵਾ ਕਰਕੇ ਇਸ ਕਾਰਜ ਨੂੰ ਸਫਲ ਬਣਾਇਆ ਵਾ ਔਰ ਵੀਰ ਨੂੰ ਇੱਕ ਜਿਹੜੇ ਘਰ ਨਹੀਂ ਸੀ ਹੈਗਾ, ਘਰ ਬਣਾ ਕੇ ਦਿੱਤਾ ਵਾ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਆ। ਕਿਉਂ ਵੀਰ ਅੱਜ ਛੱਤ ਦੇ ਥੱਲੇ ਬੈਠਾ ਵਾ, ਘਰ ਦੇ ਵਿੱਚ ਬੈਠਾ ਵਾ, ਚਾਰ ਦੀਵਾਰੀ ਵਲੀ ਗਈ ਆ, ਬਾਥਰੂਮ ਲੈਟਰਿਨ ਸਭ ਕੁਝ ਬਣ ਚੁੱਕਾ ਵਾ। ਥੋੜ੍ਹਾ ਬਹੁਤਾ ਜਿਹੜਾ ਕਾਰਜ ਰਹਿ ਗਿਆ ਉਹ ਥੋੜ੍ਹੀ ਬਹੁਤੀ ਸੇਵਾ ਹੈਗੀ ਆ, ਆਪਾਂ ਹੋ ਜਾਏਗੀ ਸੇਵਾ ਸਾਰੀ ਮੁਕੰਮਲ ਹੋ ਜਾਏਗੀ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।